ਚੋਰਾਂ ਨੇ ਕੀਤੀ ਚੋਰੀ ਤੇ ਸਮਾਨ ਵੇਚ ਦਿੱਤਾ ਕਬਾੜੀਏ ਨੂੰ। ਪੁਲਿਸ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਕਰ ਦਿੱਤੀ ਵੱਡੀ ਕਾਰਵਾਈ, ਸਮਾਨ ਕਰ ਲਿਆ ਹੈ ਬਰਾਮਦ ਤੇ ਹੁਣ ਇਹ ਚੋਰ ਨੇ ਪੁਲਿਸ ਦੀ ਹਿਰਾਸਤ ਦੇ ਵਿੱਚ। ਜੀ ਹਾਂ, ਇਹ ਮਾਮਲਾ ਜ਼ਿਲ੍ਹਾ ਪਟਿਆਲਾ ਦੇ ਰਾਜਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਚੋਰਾਂ ਨੇ ਚੋਰੀ ਕੀਤੀ, ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਹ ਸਮਾਨ ਕਬਾੜੀਏ ਨੂੰ ਵੇਚ ਦਿੱਤਾ। ਜਦੋਂ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ ਤਾਂ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਤੇ ਉਹ ਵੀ ਚੌਵੀ ਘੰਟਿਆਂ ਦੇ ਅੰਦਰ ਹੀ। ਪੁਲਿਸ ਨੇ ਇਹਨਾਂ ਦੇ ਕੋਲੋਂ ਸਮਾਨ ਵੀ ਬਰਾਮਦ ਕਰ ਲਿਆ ਹੈ ਤੇ ਹੁਣ ਇਹ ਚੋਰ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਦੱਸ ਦਈਏ ਕਿ ਇਹਨਾਂ ਚੋਰਾਂ ਨੇ ਅ, ਤਿੰਨ ਏਸੀ ਚੋਰੀ ਕੀਤੇ ਸਨ, ਇੱਕ ਵਿਅਕਤੀ ਦੇ ਕੋਲੋਂ ਉਸਦੀ ਐਕਟਿਵਾ ਖੋਹ ਲਈ ਸੀ ਤੇ ਕੁਝ ਹੋਰ ਸਮਾਨ ਵੀ ਇਹਨਾਂ ਨੇ ਚੋਰੀ ਕਰ ਲਿਆ ਸੀ ਤੇ ਬਾਅਦ ਦੇ ਵਿੱਚ ਇੱਕ ਕਬਾੜੀਏ ਨੂੰ ਵੇਚ ਦਿੱਤਾ ਸੀ। ਇਹਨਾਂ ਨੂੰ ਲੱਗਿਆ ਕਿ ਹੁਣ ਤਾਂ ਇਹ ਸੁਰਖਰੂ ਨੇ, ਕਦੀ ਵੀ ਪੁਲਿਸ ਦੇ ਹੱਥ ਨਹੀਂ ਲੱਗ ਸਕਣਗੇ, ਪਰੰਤੂ ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਇਹਨਾਂ ਤੇ ਵੱਡੀ ਕਾਰਵਾਈ ਪਾ ਦਿੱਤੀ ਹੈ ਤੇ ਉਹ ਵੀ ਚੌਵੀ ਘੰਟਿਆਂ ਦੇ ਅੰਦਰ ਹੀ। ਦੱਸ ਦਈਏ ਕਿ ਪੁਲਿਸ ਅਧਿਕਾਰੀ ਤੇ ਐਸਐਚਓ ਬਲਵਿੰਦਰ ਸਿੰਘ ਹੋਰਾਂ ਨੇ ਦੱਸਿਆ ਹੈ ਕਿ ਜਦੋਂ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਹੀ ਕਰੜੀ ਕਾਰਵਾਈ ਕਰ ਦਿੱਤੀ ਤੇ ਇਹਨਾਂ ਚੋਰਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਫੜ ਲਿਆ ਹੈ ਤੇ ਇਹਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਹੈ ਉਹ ਵੀ ਬਰਾਮਦ ਕਰ ਲਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹਨਾਂ ਦੇ ਕੋਲੋਂ ਤਿੰਨ ਏਸੀ ਬਰਾਮਦ ਹੋਏ ਨੇ, ਨਾਲ ਹੀ ਇੱਕ ਐਕਟਿਵਾ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ, ਜਿਹੜੀ ਕਿ ਇਹਨਾਂ ਚੋਰਾਂ ਨੇ ਇਸ ਐਕਟਿਵਾ ਚਾਲਕ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਖੋਹੀ ਸੀ ਤੇ ਨਾਲ ਹੀ ਇਹਨਾਂ ਦੇ ਕੋਲੋਂ ਕਾਲੇ ਰੰਗ ਦਾ ਬਰੀਫ ਕੇਸ ਵੀ ਬਰਾਮਦ ਹੋਇਆ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਨੇ ਕੁਝ ਸਮਾਨ ਇੱਕ ਕਬਾੜੀਏ ਨੂੰ ਵੇਚ ਦਿੱਤਾ ਸੀ ਤੇ ਉਹ ਕਬਾੜੀਆ ਵੀ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹਨਾਂ ਦੇ ਵਿੱਚੋਂ ਤਿੰਨ ਚੋਰ ਨੇ ਤੇ ਇੱਕ ਕਬਾੜੀਆ ਹੈ। ਉਹਨਾਂ ਨੇ ਨਾਲ ਹੀ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਦੇ ਵਿੱਚੋਂ ਦੋ ਲੋਕ ਰਾਜਪੁਰੇ ਦੇ ਨਾਲ ਹੀ ਸੰਬੰਧਿਤ ਨੇ, ਉੱਥੋਂ ਦੇ ਹੀ ਨਿਵਾਸੀ ਨੇ ਤੇ ਦੋ ਲੋਕ ਆਸ-ਪਾਸ ਦੇ ਹੋਰ ਖੇਤਰਾਂ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਇਹ ਦੱਸਿਆ ਹੈ ਕਿ ਇਹਨਾਂ ਦੀ ਜਿਹੜੀ ਪਹਿਚਾਣ ਹੈ ਉਹ ਸਾਗਰ, ਸਲੀਮ, ਸਿਕੰਦਰ ਤੇ ਸਚਿਨ ਕੁਮਾਰ ਦੇ ਤੌਰ ਤੇ ਹੋਈ ਹੈ। ਇਹਨਾਂ ਦੇ ਵਿੱਚੋਂ ਤਿੰਨ ਚੋਰ ਨੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਸਚਿਨ ਕੁਮਾਰ ਜਿਹੜਾ ਹੈ ਉਹ ਕਬਾੜੀਆ ਹੈ, ਜਿਸ ਨੇ ਇਹਨਾਂ ਦੇ ਕੋਲੋਂ ਚੋਰੀ ਵਾਲਾ ਸਮਾਨ ਖਰੀਦਿਆ ਸੀ। ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਦੋ ਦਿਨ ਦਾ ਰਿਮਾਂਡ ਲੈ ਕੇ ਇਹਨਾਂ ਦੇ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਐਸਐਚਓ ਬਲਵਿੰਦਰ ਸਿੰਘ ਹੋਰਾਂ ਨੇ ਕਿਹਾ ਹੈ ਕਿ ਇਹਨਾਂ ਨੇ ਹੋਰ ਵੀ ਕਈ ਅ, ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ, ਪਹਿਲਾਂ ਵੀ ਕਈ ਅ, ਇਹਨਾਂ ਦੇ ਖਿਲਾਫ ਸ਼ਿਕਾਇਤਾਂ ਦਰਜ ਨੇ। ਦੱਸ ਦਈਏ ਕਿ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਸਲੀਮ ਹੈ ਉਸ ਤੇ ਛੇ ਮੁਕੱਦਮੇ ਪਹਿਲਾਂ ਹੀ ਚੱਲ ਰਹੇ ਨੇ, ਜਿਸ ਦੇ ਸਬੰਧ ਦੇ ਵਿੱਚ ਪੁਲਿਸ ਨੂੰ ਪਹਿਲਾਂ ਵੀ ਲੋੜੀਂਦੇ ਸਨ, ਕਿਉਂਕਿ ਇਹਨਾਂ ਨੇ ਬਹੁਤ ਸਾਰੀਆਂ ਹੋਰ ਥਾਵਾਂ ਤੇ ਵੀ ਸਨੈਚਿੰਗ ਕੀਤੀ ਸੀ, ਲੁੱਟ ਖੋਹ ਕੀਤੀ ਸੀ। ਉਹਨਾਂ ਨੇ ਕਿਹਾ ਹੈ ਕਿ ਸਾਗਰ ਤੇ ਸੱਤ ਮੁਕੱਦਮੇ ਚੱਲ ਰਹੇ ਨੇ। ਇਸ ਨੇ ਵੀ ਕਈ ਚੋਰੀਆਂ ਕੀਤੀਆਂ ਸਨ ਤੇ ਬਾਅਦ ਦੇ ਵਿੱਚ ਸਮਾਨ ਕਿਸੇ ਨੂੰ ਵੇਚ ਦਿੱਤਾ ਸੀ। ਪੁਲਿਸ ਉਹਨਾਂ ਦੀ ਵੀ ਭਾਲ ਦੇ ਕਰ ਰਹੀ ਹੈ ਤੇ ਹੁਣ ਇਹ ਜਿਹੜੇ ਤਿੰਨ ਚੋਰ ਨੇ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਕਬਾੜੀਏ ਨੂੰ ਵੀ ਪੁਲਿਸ ਨੇ ਫੜ ਲਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਐਸਐਚਓ ਬਲਵਿੰਦਰ ਸਿੰਘ ਹੋਰਾਂ ਨੇ ਹੋਰ ਕੀ ਕਿਹਾ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਚੌਦਾਂ ਤਰੀਕ ਨੂੰ ਇੱਕ ਕਾਲਜ ਦੇ ਵਿੱਚ ਚੋਰੀ ਹੋਈ ਸੀ, ਜਿਸ ਦੇ ਵਿੱਚ ਤਿੰਨ ਏਸੀ ਚੋਰੀ ਹੋ ਗਈ ਸੀ। ਉਸ ਦੀ ਅਸੀਂ ਪੜਤਾਲ ਕਰਦੇ ਹੋਏ ਚ- ਚਾਰ ਚੋਰ ਤੇ ਇੱਕ ਕਬਾੜੀਆ ਜਿਹੜੇ ਫੜੇ ਨੇ, ਜਿਨ੍ਹਾਂ ਦੇ ਵਿੱਚੋਂ ਸਾਗਰ, ਜਿਸ ਤੇ ਪਹਿਲਾਂ ਸੱਤ ਮੁਕੱਦਮੇ ਦਰਜ ਨੇ, ਸਲੀਮ ਹੈ ਜਿਸ ਤੇ ਛੇ ਮੁਕੱਦਮੇ ਦਰਜ ਨੇ, ਉਸ ਤੋਂ ਬਾਅਦ ਸਿਕੰਦਰ ਹੈ ਜਿਸ ਤੇ ਦੋ ਐਫ ਆਈ ਆਰ ਨੇ। ਇੱਕ ਇਹਨਾਂ ਦੇ ਨਾਲ ਕਬਾੜੀਆ ਆ ਸਚਿਨ ਸਨ of ਰਾਜਕੁਮਾਰ, ਜਿਹੜਾ ਭੋਗਲਾ ਰੋਡ ਤੇ ਕਬਾੜ ਦਾ ਕੰਮ ਕਰਦਾ, ਜਿਹਨੇ ਇਹਨਾਂ ਤੋਂ ਏਸੀ ਖਰੀਦੇ। ਅਸੀਂ ਇਹਨਾਂ ਨੂੰ ਕਾਬੂ ਕਰ ਲਿਆ ਤੇ ਇਹਨਾਂ ਤੋਂ ਏਸੀ ਆਪਾਂ ਪ੍ਰਾਪਤ ਕਰ ਲਿਆ।
ਅਹ ਸਰ, ਇਹਨਾਂ ਦਾ ਜਿਹੜਾ ਕਬਾੜੀ ਹੈਗਾ, ਉਹਦਾ ਵੀ ਕੋਈ ਇਸ ਤਰ੍ਹਾਂ ਦਾ ਰਿਕਾਰਡ ਕ੍ਰਿਮੀਨਲ ਹੈਗਾ? ਪਹਿਲਾਂ ਵੀ ਸਮਾਨ ਪਰਚੇਜ਼ ਕਰਦਾ ਜੀ?
ਉਹਦੀ ਅਜੇ ਤਫਤੀਸ਼ ਜਾਰੀ ਹੈ, ਅੱਗੇ ਵੀ ਦੇਖਦੇ ਹਾਂ ਕੀ ਹੈ ਕੀ ਨਹੀਂ। ਅਜੇ ਤਾਂ ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਇਹਨਾਂ ਦਾ, ਪਰ ਜਿਹੜਾ ਸਾਡਾ ਇਸ ਚੋਰੀ ਦਾ ਸਮਾਨ ਸੀ ਉਹ ਅਸੀਂ ਰਿਕਵਰ ਕਰਾ ਲਿਆ।
ਇਹ ਸਰ ਅਹ ਜਿਹੜੇ ਅਹ ਜੋ ਕੁਛ ਵੀ ਨੇ ਉੱਥੇ ਚੋਰੀ ਕੀਤਾ ਸੀਗਾ ਤਿੰਨੇ,
ਜੋ ਇਹਨਾਂ ਨੇ ਕਾਲਜ ਦੇ ਵਿੱਚ ਚੋਰੀ ਕੀਤਾ ਸੀ ਉਹ ਬਰਾਮਦ ਹੋ ਗਿਆ।
ਤਿੰਨੇ ਏਸੀ ਆਰ ਤੇ ਇਹ ਕੀ ਦੱਸਦੇ ਸਰ, ਇਹ ਇਹਨਾਂ ਨੇ ਵੀ ਕਿਉਂ ਇਹ ਕੀ ਕਿ ਕਾਹਦੇ ਵਾਸਤੇ ਕੀਤਾ ਸੀ ਕੋਈ ਇਨਫੋਰਮੇਸ਼ਨ?
ਹਾਂਜੀ। ਆਹ ਹੈ ਚੋਰ ਨੇ ਜੀ।
ਅੱਛਾ, ਪ੍ਰੋਫੈਸ਼ਨਲ ਬੰਦੇ ਸੀ।
ਪਹਿਲਾਂ ਇਹਨਾਂ ਦੇ ਸ- ਸੱਤ ਮੁਕੱਦਮੇ ਇੱਕ ਤੇ ਦਰਜ ਨੇ, ਛੇ ਇੱਕ ਤੇ ਨੇ ਜੀ, ਦੋ ਇੱਕ ਤੇ ਨੇ। ਆਹ ਰੈਗੂਲਰ ਚੋਰੀਆਂ ਦਾ ਕੰਮ ਕਰਦੇ ਨੇ।
ਸਰ, ਇਹ ਕੋਈ ਨਸ਼ੇ ਨਾਲ ਹੀ ਲਿਪਤ ਨੇ? ਨਸ਼ੇ ਦੇ ਆਦੀ ਨੇ?
ਨਹੀਂ ਜੀ, ਅਜੇ ਦੇਖਦੇ ਆ, ਮਤਲਬ ਹਜੇ ਤੱਕ ਤਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਨਹੀਂ ਵੀ ਨਸ਼ਾ ਨੁਸ਼ਾ ਕਰਦੇ ਆ। ਬਾਕੀ ਇਹ ਜਿਹਾ ਆਹ ਕ- ਇਹਨਾਂ ਕਾਲਜ ਦੀ ਬੈਕ ਸਾਈਡ ਜਿਹੜੀ ਕਲੋਨੀ ਹੈ ਟੇਹਾ ਬਸਤੀ, ਉੱਥੇ ਰਹਿਣ ਵਾਲੇ ਨੇ।
ਤੇ ਰਹਿਣ ਵਾਲੇ ਕਿੱਥੇ ਦੇ ਸੀ? ਜੀ।
ਇੱਕ ਇਸ ਤੋਂ ਬਾਅਦ ਸੋਲਾਂ ਤਰੀਕ ਨੂੰ ਇੱਕ ਐਕਟਿਵਾ ਚੋਰੀ ਹੋ ਗਈ ਸੀ, ਜਿਹੜੀ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਲੈ ਗਏ ਸੀ।
ਜੀ।
ਉੱਨੀ ਤਰੀਕ ਨੂੰ ਗਸ਼ਤ ਤੇ ਸਾਨੂੰ ਸਾਡੇ ਏਐਸਆਈ ਸੀ ਜਿਹੜਾ ਗਸ਼ਤ ਕਰ ਰਿਹਾ ਸੀ, ਦੌਰਾਨੇ ਗਸ਼ਤ ਉਸ ਨੂੰ ਨੰਬਰ ਉਹਦਾ ਯਾਦ ਸੀ ਜ਼ੀਰੋ ਸੱਤ ਪੰਜ ਨੌਂ। ਉਹਨੇ ਦੌਰਾਨੇ ਗਸ਼ਤ ਉਹਦੇ ਪਿੱਛੇ ਜਾ ਕੇ ਗੱਡੀ ਲਾ ਲਈ, ਉਹ ਐਕਟਿਵਾ ਭਜਾ ਕੇ ਮੇਨ ਰੋਡ ਤੇ ਲੈ ਗਿਆ, ਜਿੱਥੇ ਐਸਵਾਈਐਲ ਨਹਿਰ ਦੀ ਜਗ੍ਹਾ ਪਈ ਹੈ ਰੋਡ ਦੇ ਉੱਪਰ ਸਦਰ ਥਾਣੇ ਤੋਂ ਪਹਿਲਾਂ ਝਾੜੀਆਂ ਦੇ ਵਿੱਚ, ਉੱਥੇ ਉਹ ਭੱਜਦਾ ਪਿਆ ਐਕਟਿਵਾ ਲੈ ਕੇ ਜਾ ਰਿਹਾ ਸੀ ਤੇ ਛੱਡ ਕੇ ਉੱਥੋਂ ਝਾੜਾਂ 'ਚ ਵੜ ਕੇ
ਅੱਛਾ ਸਰ, ਬੰਦਾ ਨਹੀਂ ਕਾਬੂ ਆਇਆ?
ਐਕਟਿਵਾ ਤੇ ਜਿਹੜੀ ਉਹਦਾ ਬ੍ਰੇਕ ਸੀ ਉਹ ਬਰਾਮਦ ਹੋ ਗਈ ਸਾਡੇ।